ਦਰਗਾਹ بابا ਗੁਜਾਪੀਰ ਵਿਖੇ ਸਾਲਾਨਾ ਮੇਲਾ ਸਰਦਾ ਪਾਵਨਾ ਨਾਲ ਮਨਾਇਆ ਗਿਆ ਮੇਲੇ ਦੀ ਸ਼ੁਰੂਆਤ ਦਰਗਾਹ ਉੱਪਰ ਚਾਦਰ ਚੜਾ ਕੇ ਕਮੇਟੀ ਮੈਂਬਰਾਂ ਵੱਲੋਂ ਕੀਤੀ ਗਈ ਸ਼ਾਮ ਨੂੰ ਕੁਸ਼ਤੀ ਮੁਕਾਬਲੇ ਕਰਵਾਏ ਗਏ ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਹਿੱਸਾ ਲਿਆ ਇਸ ਮੌਕੇ ਅਚੇਤੇ ਤੌਰ ਤੇ ਕਾਉਂਸਲਰ ਵਿਕਾਸ ਸੋਨੀ ਪਹੁੰਚੇ ਅਤੇ ਉਹਨਾਂ ਨੇ ਕਮੇਟੀ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕੀਤੀ ਉਹਨਾਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਵੱੱਟ ਤੋਂ ਵੱੱਟ ਖੇਡਣ ਨਾਲ ਜੋੜਨਾ ਚਾਹੀਦਾ ਹੈ ਇਸ ਮੌਕੇ ਉਹਨਾਂ ਦੇ ਨਾਲ ਪਰਮਜੀਤ ਚੋਪੜਾ ਵਿੱਕੀ ਕਾਉਂਸਲਰ ਬਿੱਟੂ ਪਹਿਲਵਾਨ ਸਮੇਤ ਕਈ ਲੋਕ ਮਜੋਤਸਾਨ ਹਰ ਸਾਲ ਹੀ ਇਹ ਲਗਭਗ 35-40 ਸਾਲਾਂ ਤੋਂ ਇੱਥੇ ਖਾੜੇ 'ਚ ਕੁਸ਼ਤੀਆਂ ਕਰਾਉਂਦੇ ਨੇ ਔਰ ਸਵੇਰੇ ਔਰ ਸ਼ਾਮ ਇੱਥੇ ਬੱਚਿਆਂ ਨੂੰ ਪ੍ਰੈਕਟਿਸ ਹੀ ਕਰਾਉਂਦੇ ਆ ਬੱਚੇ ਵੇਖੋ ਅੱਜ ਕਿੰਨੀ ਵਧੀਆ ਇੱਥੇ ਕੁਸ਼ਤੀ ਕਰ ਰਹੇ ਨੇ ਇਲਾਕੇ ਦੇ ਲੋਕ ਔਰ ਆਸ-ਪਾਸ ਦੇ ਲੋਕ ਵੀ ਇੱਥੇ ਆਉਂਦੇ ਨੇ ਸਾਡੇ ਕਾਉਂਸਲਰ ਰਾਜੂ ਜੀ ਵਿੱਕੀ ਜੀ ਚੋਪੜਾ ਜੀ ਸਾਡੇ ਚੌਂਕੀ ਦੇ ਇੰਚਾਰਜ ਸਾਹਿਬ ਸਾਰੇ ਅੱਜ ਇਕੱਠੇ ਹੋਏ ਔਰ ਖਾਸ ਕਰਕੇ ਸੋ ਮੈਂ ਬਿੱਟੂ ਜੀ ਔਰ ਤੁਹਾਡੀ ਔਰ ਤੁਹਾਡੀ ਸਪੁੱਚੀ ਟੀਮ ਨੂੰ ਅੱਜ ਦੇ ਪ੍ਰੋਗਰਾਮ ਦੀ ਬਹੁਤ ਬਹੁਤ ਮੁਬਾਰਕ ਉਹ ਤਾਂ ਸ਼ੇਰ ਨੂੰ ਆਈ ਦਾ ਖਾੜੇ ਆਈ ਦਾ ਕਿੰਨੇ ਮੁਕਾਬਲੇ ਕਰਾਏ ਗਏ ਇਹ ਮੁਕਾਬਲੇ ਜੀ ਘੜ ਰਤੀ 35 ਕੁਸਤਿਆਂ ਦੇ ਹੋਈ ਗਈਆਂ ਕਿੰਨੇ ਗੁਰਜ ਵੰਡੇ ਗਏ ਪੰਜ ਗੁਰਜ ਵੰਡੇ ਹਾਂਜੀ ਕਿੰਨੇ ਸਾਲ ਹੋ ਗਏ ਆ 35 ਸਾਲ ਹੋ ਗਏ ਘੜ ਰਤੀ ਛਿੰਝ ਕਰਾਉਂਦੇ ਨੂੰ